ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਆ। ਇੱਕ ਦੋਸਤੋ ਘਰੇਲੂ ਪਰਿਵਾਰ ਕੋਲੇ ਗੱਭਣ ਮੱਝ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਖੇਤੀਬਾੜੀ ਕਰਨ ਵਾਲਾ ਪਰਿਵਾਰ ਆ ਦੋਸਤੋ, ਜਾਣਕਾਰੀ ਬਾਈ ਤੋਂ ਲੈਨੇ ਆ। ਆਓ ਕਰਦੇ ਆ ਗੱਲਬਾਤ ਤੇ ਲੈਨੇ ਆ ਜਾਣਕਾਰੀ ਦੋਸਤੋ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂ, ਠੀਕ ਠਾਕ ਜੀ।
ਨਾਂ ਦੱਸਿਓ ਬਾਈ ਆਪਣਾ।
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਜਗਜੀਤ ਸਿੰਘ, ਠੀਕ ਆ। ਤੇ ਬਾਈ ਨੰਬਰ ਵੀ ਦੱਸਿਓ ਜਗਜੀਤ।
ਮੇਰਾ ਨੰਬਰ ਹੈ ਸਤਾਨਵੇਂ ਅੱਠ ਸੌ ਤਿੰਨ ਜ਼ੀਰੋ ਸਤਾਸੀ ਅਠੱਤੀ।
ਸਤਾਨਵੇਂ ਅੱਠ ਸੌ ਤਿੰਨ ਜ਼ੀਰੋ ਸਤਾਸੀ ਅਠੱਤੀ।
ਹਾਂਜੀ।
ਠੀਕ ਆ, ਇਹ ਨੰਬਰ ਆ। ਤੇ ਬਾਈ ਮੱਝ ਫਿਰ ਆਪਣੇ ਘਰ ਦੀ ਆ?
ਹਾਂਜੀ, ਘਰ ਦੀਆਂ ਜੀ ਸਾਰੇ।
ਠੀਕ ਆ। ਤੇ ਕਿੰਨਵਾਂ ਸੂਆ ਸੂਣੀ ਹੈ ਬਾਈ?
ਤੀਜੇ ਸੂਏ ਜੀ।
ਤੀਜਾ ਸੂਆ ਸੂਣੀ ਹੈ। ਤੇ ਕੀ ਦੁੱਧ ਰਿਕਾਰਡ ਆ ਬਾਈ ਇਹਦਾ?
ਇਹਦਾ ਜੀ ਬਾਰਾਂ ਸੱਤ ਸੱਤ ਲੀਟਰ ਦੇ ਚੌਦਾਂ ਲੀਟਰ ਦੁੱਧ ਦਿੰਦੀ ਰਹੀ ਹੈ।
ਚੌਦਾਂ ਲੀਟਰ ਦੁੱਧ ਦਿੱਤਾ, ਠੀਕ ਆ। ਤੀਜਾ ਸੂਆ ਤੇ ਦਿਨ ਕਿੰਨੇ ਲੈ ਜੂ ਬਾਈ?
ਬਸ ਪੰਜ ਸੱਤ ਦਿਨ ਲੈ ਜੂ, ਪੰਜ ਦਿਨ।
ਪੰਜ ਸੱਤ ਦਿਨ ਲੈ ਜੂਗੀ। ਲਓ ਵੀ ਸੱਜਣੋ, ਪੂਰੇ ਖੁੱਲੇ ਢਾਂਚੇ ਦੇ ਵਿੱਚ ਆ, ਰਾਜੀ ਪਲੀ ਆ, ਸੰਭਾਈ ਬਹੁਤ ਬਹੁਤ ਆ ਦੋਸਤੋ। ਸੋਹਣਾ ਥਣ ਆ ਦੋਸਤੋ, ਮੁੱਠੀ ਚਵਾਈ ਵਾਲਾ ਵੇਖ ਸਕਦੇ ਆ। ਬਾਕੀ ਸੀਲ ਠੰਡੀ ਦੋਸਤੋ ਬਹੁਤ ਆ। ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਿਹੜੀ ਦੋਸਤੋ ਕਰਵਾ ਦਿੰਨੇ ਆ। ਬਹੁਤ ਸੋਹਣਾ ਥਣ ਲੱਗਿਆ ਹੋਇਆ ਮੁੱਠੀ ਚਵਾਈ ਵਾਲਾ ਦੋਸਤੋ। ਪੰਜ ਸੱਤ ਦਿਨ ਇਹਦੇ ਸੂਣ ਦੇ ਵਿੱਚ ਬਾਕੀ ਆ, ਰਾਜੀ ਪਲੀ ਆ ਦੋਸਤੋ। ਸਿੰਗ ਦੋਸਤੋ ਪਿੱਛੇ ਤੋਂ ਹੋ ਕੇ ਥੋੜਾ ਜਿਹਾ ਮੁੜਿਆ ਹੋਇਆ ਤੇ ਤੋਰ ਕੇ ਹੀ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਦੋਸਤੋ। ਦੋਵੇਂ ਪਾਸਿਆਂ ਤੋਂ ਪਹਿਲਾਂ ਤੁਹਾਨੂੰ ਥਣਾਂ ਦਾ ਜਿਹੜਾ ਦੋਸਤੋ ਸਾਈਜ਼ ਗਿਆ ਵਿਖਾ ਦਿੰਨੇ ਆ। ਵੇਖ ਸਕਦੇ ਆ ਦੋਸਤੋ, ਸੋਹਣਾ ਥਣ ਆ, ਚਾਰੇ ਥਣ ਦੋਸਤੋ ਸੇਮ ਸਾਈਜ਼ ਦੇ ਵਿੱਚ ਆ। ਪੂਰੇ ਵੱਡੇ ਕੱਦ ਕਾਠ ਵਾਲੀ ਆ ਦੋਸਤੋ। ਤੇ ਘਰ ਦੇ ਹੀ ਦੋਸਤੋ ਬਾਈ ਦੇ ਪਸ਼ੂ ਆ, ਉਹਨਾਂ ਦੇ ਵਿੱਚੋਂ ਦੋਸਤੋ ਅੱਜ ਇੱਕ ਗੱਭਣ ਮੱਝ ਬਾਈ ਨੇ ਸੇਲ ਕਰਨੀ ਆ ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ। ਤੋਰ ਕੇ ਬਾਈ ਦੇਖ ਸਕਦੇ ਆ ਦੋਸਤੋ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਜਿਹੜੀ ਜੱਜਮੈਂਟ ਆ ਦੋਸਤੋ ਕਰ ਲੈਣੀ ਆ। ਹਜੇ ਪੰਜ ਸੱਤ ਦਿਨ ਦੋਸਤੋ ਸੂਣ ਦੇ ਵਿੱਚ ਬਾਕੀ ਆ। ਬਾਕੀ ਦੋਸਤੋ ਰਾਜੀ ਪਲੀ ਬਹੁਤ ਆ। ਚੌਦਾਂ ਪੰਦਰਾਂ ਲੀਟਰ ਹੀ ਬਾਈ ਨੇ ਦੁੱਧ ਦੱਸਿਆ, ਕੋਈ ਬਾਹਲਾ ਨਹੀਂ ਦੱਸਿਆ ਹੈਗਾ। ਤੇ ਇਹਨਾਂ ਦੋਸਤੋ ਨਾਰਮਲ ਮੱਝਾਂ ਦੋਸਤੋ ਆਮ ਘਰਾਂ ਦੇ ਵਿੱਚ ਆ ਜਿਹੜੀਆਂ ਕੱਢ ਵੀ ਦਿੰਦੀਆਂ। ਤੇ ਰੇਟ ਵੀ ਦੋਸਤੋ ਆਪਾਂ ਬਾਈ ਤੋਂ ਇਹਦਾ ਪੁੱਛ ਲੈਣਾ ਕੀ ਰੇਟ ਕਰਨਗੇ।
ਹਾਂਜੀ ਬਾਈ, ਕੀ ਰੇਟ ਰੱਖਾਂਗੇ ਇਹਦਾ?
ਇਹਦਾ ਡੇਢ ਲੱਖ ਰੁਪਈਆ ਜੀ।
ਡੇਢ ਲੱਖ ਰੁਪਈਆ, ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਦਿਆਂਗੇ।
ਲਓ ਵੀ ਸੱਜਣੋ, ਡੇਢ ਲੱਖ ਰੁਪਈਆ ਮਾਨਤਾਨ ਵਿੱਚੋਂ ਹੋ ਜਾਣਾ। ਤੇ ਬਾਈ ਸੀਮਨ ਇਹਦੇ ਕਿਹੜਾ ਲੱਗਿਆ?
ਲਾਹੌਰ ਗਏ ਜੀ।
ਲਾਹੌਰੀ ਦਾ ਲੱਗਿਆ, ਠੀਕ ਹੈ। ਲਓ ਵੀ ਸੱਜਣੋ, ਲਾਹੌਰੀ ਬੁੱਲ ਦਾ ਇਹਦੇ ਸੀਮਨ ਲੱਗਿਆ ਹੋਇਆ। ਇੱਥੇ ਆ ਕੇ ਆਪਦੀ ਤਸੱਲੀ ਕਰਕੇ ਦੋਸਤੋ ਸੌਦਾ ਕਰ ਲਓ। ਦੋਸਤੋ, ਰਾਜੀ ਪਲੀ ਮੱਝ ਆ, ਸਾਫ ਸੁਥਰਾ ਹਵਾਨਾ। ਇੱਥੇ ਆਪਦੀ ਤਸੱਲੀ ਆ ਕੇ ਸੌਦਾ ਕਰ ਲਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ ਬਾਈ ਨਾਲ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।